ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ। ਕਿਸਾਨ ਆਪਣੀ ਜਗ੍ਹਾ ਦੇ ਉੱਤੇ ਨੇ, ਫੋਰਸਸ ਆਪਣੀ ਜਗ੍ਹਾ ਦੇ ਉੱਤੇ ਨੇ। ਫਿਲਹਾਲ ਦੇ ਲਈ ਜਿਹੜੀ ਸਥਿਤੀ ਹੈ ਉਹ ਸ਼ਾਂਤਮਈ ਬਣੀ ਹੋਈ ਹੈ। ਇਸ ਵੇਲੇ ਸਾਡੇ ਨਾਲ ਇੱਕ ਬਾਬਾ ਜੀ ਮੌਜੂਦ ਨੇ, ਹਰਭਿੰਦਰ ਸਿੰਘ ਭਿੰਦਾ। ਇਹਨਾਂ ਦਾ ਬੜਾ ਯੋਗਦਾਨ ਰਿਹਾ, ਦਿੱਲੀ ਅੰਦੋਲਨ ਵੇਲੇ ਵੀ ਇਹਨਾਂ ਦਾ ਬੜਾ ਯੋਗਦਾਨ ਰਿਹਾ ਤੇ ਹੁਣ ਵੀ ਇੱਥੇ ਸੇਵਾਵਾਂ ਨੇ ਜਿਹੜੀਆਂ ਆਪਣੀਆਂ ਉਹ ਨਿਭਾ ਰਹੇ ਨੇ। ਕਿਹੜੀ ਸੇਵਾ ਕਰ ਰਹੇ ਨੇ ਉਸ ਬਾਬਤ ਗੱਲਬਾਤ ਕਰਾਂਗੇ, ਕਿਸ ਤਰੀਕੇ ਦਾ ਸਫ਼ਰ ਇਹਨਾਂ ਦਾ ਰਿਹਾ ਉਸ ਬਾਬਤ ਗੱਲ ਕਰਾਂਗੇ ਤੇ ਇੱਥੋਂ ਦੀ ਸਿਚੁਏਸ਼ਨ ਨੂੰ ਲੈ ਕੇ ਕੀ ਸੋਚਦੇ ਆ ਉਸ ਬਾਬਤ ਵੀ ਗੱਲ ਕਰਾਂਗੇ। ਸਵਾਗਤ ਕਰ ਲੈਂਦੇ ਹਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ। ਤੁਹਾਡੇ ਚੈਨਲ ਵਾਲਾ ਜੀ ਆਇਆਂ ਨੂੰ ਪ੍ਰਣਾਮ ਕਰਦੇ ਹਾਂ, welcome ਕਰਦੇ ਹਾਂ।
ਬਾਬਾ ਜੀ, ਆਪਣੀ ਸੇਵਾ ਦੇ ਬਾਰੇ ਦੱਸੋ, ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕਿਸ ਤਰੀਕੇ ਦੀ ਸੇਵਾ ਕਰ ਰਹੇ ਹੋ?
ਇਹ ਕਾਰ ਸੇਵਾ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ ਉਹਨਾਂ ਦੇ ਲੰਗਰ ਦੋ ਤਿੰਨ ਗੱਡੀਆਂ ਜਿਹੜੀਆਂ ਦੋਵੇਂ ਟਾਈਮ ਲਿਆ ਰਹੀਆਂ ਨੇ ਸੰਗਤ ਵਾਸਤੇ, ਕਿਸਾਨਾਂ ਵਾਸਤੇ, ਹਰ ਇੱਕ ਵਾਸਤੇ ਚੌਵੀ ਘੰਟੇ ਗੁਰੂ ਨਾਨਕ ਸਾਹਿਬ ਦਾ ਲੰਗਰ ਚੱਲ ਰਿਹਾ।
ਜੀ, ਹੂੰ ਹੂੰ ਜੀ।
ਤੇ ਮਹਾਰਾਜ ਕਿਰਪਾ ਕਰੇ, ਸਿੰਘਾਂ ਨੇ ਅਰਦਾਸ ਕੀਤੀ ਹੈ, ਦਿੱਲੀ ਜ਼ਰੂਰ ਜਾਵਾਂਗੇ ਤੇ ਜੈਕਾਰੇ ਛੱਡਦੇ ਜਾਵਾਂਗੇ ਤੇ ਆਪਣੀਆਂ ਉੱਧਰੋਂ ਮੰਗਾਂ ਬਣਾ ਕੇ ਜੈਕਾਰੇ ਛੱਡਦੇ ਫਿਰ ਇੱਧਰ ਆਵਾਂਗੇ।
ਹੂੰ ਬਾਬਾ ਜੀ, ਇੱਥੇ ਤੁਸੀਂ ਕਿੰਨੇ ਸਮੇਂ ਤੋਂ ਲੰਗਰ ਲਗਾ ਰਹੇ ਹੋ ਇਸ ਵਾਲੇ ਮੋਰਚੇ ਸ਼ੰਭੂ ਵਾਲੇ?
ਇਹ ਜਿੱਦਣ ਦਾ ਆਪਣਾ ਲੱਗਾ ਤੇਰਾਂ ਦਾ, ਉਦੋਂ ਤੋਂ ਸ਼ੁਰੂ ਹੈ।
ਹੂੰ ਅੱਛਾ ਜੀ, ਤੇ ਦਿੱਲੀ ਅੰਦੋਲਨ ਵੇਲੇ ਵੀ ਤੁਹਾਡੀ ਬੜੀ ਮੁੱਖ ਭੂਮਿਕਾ ਰਹੀ ਹੈ, ਤੁਸੀਂ ਉਹਦੇ ਬਾਰੇ ਜਾਣਕਾਰੀ ਦਿਓ।
ਉੱਥੇ ਵੀ ਉੱਥੇ ਗੁਰੂ ਨਾਨਕ ਸਾਹਿਬ ਦਾ ਚੌਵੀ ਘੰਟੇ ਲੰਗਰ ਚੱਲ ਰਿਹਾ ਹੈ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਪਟਿਆਲੇ ਵਾਲਿਆਂ ਵੱਲੋਂ।
ਹੂੰ
ਤੇ ਹੁਣ ਵੀ ਜਿੱਥੇ ਵੀ ਲੋੜ ਪਵੇਗੀ ਲੰਗਰ ਉੱਥੇ ਵੀ ਵੱਡੇ ਲਾਏ ਜਾਣਗੇ, ਬੇਸ਼ੱਕ ਉਹ ਗਾਜ਼ੀਆਬਾਦ ਬਾਰਡਰ ਏ, ਸ਼ੰਭੂ ਬਾਰਡਰ ਏ, ਕੁੰਡਲੀ ਬਾਰਡਰ ਏ, ਜਿੱਥੇ ਵੀ ਸੰਗਤ ਕਿਸਾਨ ਅੰਦੋਲਨ ਆਰਡਰ ਕਰੇਗਾ ਉੱਥੇ ਅਸੀਂ ਲੰਗਰ ਲਾਵਾਂਗੇ, ਵੱਧ ਚੜ੍ਹ ਕੇ ਸਾਥ ਦੇਵਾਂਗੇ।
ਜੀ ਹੂੰ ਹੂੰ ਜੀ।
ਮੋਢੇ ਨਾਲ ਮੋਢਾ ਲਾਇਆ, ਸ਼ਹੀਦੀਆਂ ਪਾਉਣੀਆਂ ਪੈਣ ਸ਼ਹੀਦੀਆਂ ਵੀ ਪਾਵਾਂਗੇ ਇੱਥੇ ਅਸੀਂ ਖੜ੍ਹ ਕੇ।
ਇੱਕ ਹੋਰ ਗੱਲ ਹੈ ਬਾਬਾ ਜੀ, ਬੜੇ ਨਾ ਸਵਾਲ ਉੱਠਦੇ ਆ, ਆਪਾਂ ਨੂੰ ਤੇ ਪਤਾ ਹੈ, ਆਪਣੇ ਜਿਹੜੇ ਇੱਧਰਲੇ ਪਾਸੇ ਖੜੇ ਨੇ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਕੋਲੇ ਫੰਡਿੰਗ ਕਿੱਥੋਂ ਆਉਂਦੀ ਹੈ, ਸਾਡੇ ਕੋਲੇ ਪੈਸਾ ਕਿੱਥੋਂ ਆਉਂਦਾ, ਪਰ ਲੋਕ ਬੜੇ ਸਵਾਲ ਚੁੱਕਦੇ ਆ ਕਿ ਇਹ ਇੱਕ ਪਾਸੇ ਤੇ ਕਹਿ ਰਹੇ ਨੇ ਕਿ ਜੀ ਇਹ ਸਾਨੂੰ ਗਰੀਬ ਕਰ ਦਿੱਤਾ ਹੈ ਤੇ ਦੂਜੇ ਪਾਸੇ ਇਹ ਕਿਤੇ ਕਾਜੂਆਂ ਦਾ ਲੰਗਰ ਲਾ ਦਿੰਦੇ, ਕਿਤੇ ਪੀਜ਼ਿਆਂ ਦਾ ਲੰਗਰ ਲਾ ਦਿੰਦੇ, ਕਰੋੜਾਂ ਦੇ ਟਰੈਕਟਰ ਲਈ ਫਿਰਦੇ ਨੇ, ਐਡੇ ਐਡੇ ਹਥਿਆਰ ਲਈ ਫਿਰਦੇ ਨੇ। ਹਥਿਆਰ ਵੀ ਕਹਿ ਰਹੇ ਨੇ, ਖੱਟੜ ਸਰਕਾਰ ਨੇ ਆਖਿਆ ਕਿ ਕਿਸਾਨ ਹਥਿਆਰ ਲੈ ਕੇ ਆਉਣਗੇ। ਤੁਸੀਂ ਇਹ ਕਲੀਅਰ ਕਰ ਦਿਓ ਵੀ ਜਿਹੜੇ ਤੁਸੀਂ ਲੰਗਰ ਦੀ ਸੇਵਾ ਕਰਦੇ ਹੋ, ਪਵਿੱਤਰ ਸ਼੍ਰੀ ਲੰਗਰ ਦੀ ਸੇਵਾ ਕਰਦੇ ਹੋ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀਹ ਰੁਪਏ ਦੇ ਵਿੱਚ ਉਹਦੀ ਸ਼ੁਰੂਆਤ ਕੀਤੀ ਸੀ, ਉਹ ਅੱਜ ਵੀ ਬਕਾਇਦਾ ਉਸੇ ਤਰੀਕੇ ਚੱਲ ਰਿਹਾ, ਤੇ ਤੁਹਾਡੇ ਕੋਲੇ ਉਹਦੀ ਫੰਡਿੰਗ ਕਿੱਥੋਂ ਆਉਂਦੀ ਆ, ਭੁਲੇਖਾ ਕੱਢ ਦਿਓ।
ਗੁਰੂ ਦਾ ਲੰਗਰ, ਵਾਹਿਗੁਰੂ ਦਾ ਲੰਗਰ ਸੰਗਤ ਦਿੰਦੀ ਏ, ਕੋਈ ਫੰਡ ਫੁੰਡ ਜਿਹਨੇ ਕੋਈ ਕੋਈ ਆਟਾ ਦੇਈ ਜਾਂਦਾ, ਕੋਈ ਦਾਲਾਂ ਦੇਈ ਜਾਂਦਾ, ਕੋਈ ਰਿਫਾਈਂਡ ਦੇਈ ਜਾਂਦਾ, ਕੋਈ ਆਪਣੀ ਕਿਰਤ ਕਮਾਈ ਵਿੱਚੋਂ ਗੁਰੂ ਦੇ ਲੰਗਰਾਂ 'ਚ ਮਾਇਆ ਵੀ ਪਾਈ ਜਾਂਦਾ। ਬੜਾ ਵੱਡਾ ਸੰਜੋਗ ਹੈ। ਜਿਹੜੇ ਹਥਿਆਰਾਂ ਦੀਆਂ ਗੱਲਾਂ ਨੇ, ਇਹ ਖੱਟਰ ਸਰਕਾਰ ਸਿੱਖਾਂ ਨੂੰ ਬਦਨਾਮ ਕਰ ਰਹੀ ਹੈ। ਸਿੱਖ ਜਿਵੇਂ ਆਏ ਨੇ ਆਪਣੇ ਇਸ ਤਰ੍ਹਾਂ ਹੀ ਖਲੋਤੇ ਆ ਜੀ ਕਿਸਾਨ ਭਰਾ, ਕਿਸੇ ਕੋਲ ਕੋਈ ਹਥਿਆਰ ਨਹੀਂ ਬਿਨਾਂ ਡਾਂਗ ਤੋਂ, ਨਾ ਡਾਂਗ ਦੀ ਚਲਾਈ ਹੈ ਨਾ ਉਹਨਾਂ ਦੇ ਉੱਤੇ। ਪਹਿਲਾ ਵਾਰ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਗੋਲੇ ਕਿਸਾਨਾਂ ਨੂੰ ਫੱਟੜ ਕੀਤਾ, ਸਾਡੀ ਚੜ੍ਹਦੀ ਜਵਾਨੀ ਨੂੰ ਫੱਟੜ ਕੀਤਾ। ਜੇ ਸੈਂਟਰ ਦੇ ਮੰਤਰੀ ਤਰੀਕ ਪਰ ਤਰੀਕ ਦਿੰਦੇ ਨੇ ਤੇ ਕਿਸਾਨਾਂ ਦੀ ਟਰੈਕਟਰ ਪਰ ਟਰੈਕਟਰ ਇੱਥੇ ਆਉਣਗੇ, ਅੱਗੇ ਮੋਰਚੇ ਵੀ ਲਾਵਾਂਗੇ ਤੇ ਜਾਵਾਂਗੇ ਵੀ, ਜੈਕਾਰੇ ਛੱਡਦੇ ਵੀ ਜਾਵਾਂਗੇ। ਇਹ ਅੰਦੋਲਨ ਇਹ ਵਾਹਿਗੁਰੂ ਨੇ ਫਤਿਹ ਕਰਾਉਣਾ, ਗੁਰੂ ਹਾਜ਼ਰ ਤੇ ਨਾਜ਼ਰ ਰਹੇ ਇੱਥੇ।
ਆਖਰੀ ਸਵਾਲ ਹੈ, ਜਿਹੜੇ ਤਰੀਕੇ ਦੇ ਨਾਲ ਇੱਥੇ ਸਿਚੁਏਸ਼ਨ ਬਣੀ ਹੈ, ਮੈਂ ਕਹਿੰਦਾ ਇੱਥੇ ਖੁਦ ਆਪਾਂ ਦੇਖ ਸਕਦੇ ਹਾਂ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਵੱਡੀ ਗਿਣਤੀ 'ਚ ਪਏ ਆ। ਅਸੀਂ ਬੀਤੇ ਦਿਨ ਮੈਂ ਇੱਥੇ ਸੀ, ਵੈਸੇ ਮੈਂ ਕੱਲ੍ਹ ਇੱਥੇ ਨਹੀਂ ਸੀ, ਪਰਸੋਂ ਮੈਂ ਇੱਥੇ ਸੀ, ਤੇ ਜਿਹੜੇ ਗੋਲੇ ਮੈਂ ਆਪਦੇ ਹੱਥੀਂ ਚੱਕੇ ਨੇ, ਕਈਆਂ ਤੇ ਤੇ ਦੋ ਹਜ਼ਾਰ ਤੇਈ ਤੱਕ ਦੀ ਤਰੀਕ ਲਿਖੀ ਹੋਈ ਸੀ। ਇਸ ਤਰੀਕੇ ਦੇ ਨਾਲ ਰਬੜ ਦੀਆਂ ਬੁਲੇਟਸ ਚੱਲਦੀਆਂ, ਐਸ ਐਲ ਆਰ ਦੀਆਂ ਅੱਧੇ ਅੱਧੇ ਆਹ ਅੱਧੀ ਅੱਧੀ ਉਂਗਲ ਦੀਆਂ ਗੋਲੀਆਂ ਚੱਲਦੀਆਂ, ਟਰੈਕਟਰਾਂ ਦੇ ਟਾਇਰ ਪਾੜੇ ਜਾਂਦੇ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ, ਡਰੋਨ ਸਾਡੀ ਟੈਰੀਟਰੀ ਦੇ ਵਿੱਚ ਆ ਕੇ ਚਲਾਇਆ ਜਾਂਦਾ। ਇਹ ਸਾਰੀਆਂ ਕਾਰਵਾਈਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਉਹ ਆਖਰਕਾਰ ਰੋਕ ਕਿਹਨੂੰ ਰਹੇ ਨੇ?
ਅਸੀਂ ਨਿੰਦਿਆ ਕਰਨੇ ਆ ਹਰਿਆਣਾ ਸਰਕਾਰ ਦੀ, ਜਿਹੜਿਆਂ ਤਰੀਕਾਂ ਲੰਘੀਆਂ ਨੇ, ਇਹਨਾਂ ਨੇ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ। ਸਾਨੂੰ ਪਹਿਲਾਂ ਸਾਡੀ ਜਵਾਨੀ ਨੂੰ ਸਾਡੇ ਨੇਤਿਆਂ ਨੇ ਮਾਰਿਆ, ਸਾਡੀ ਜਵਾਨੀ ਨੂੰ ਸਾਡੇ ਨਸ਼ਿਆਂ ਨੇ ਮਾਰਿਆ। ਜੇ ਸਾਡੀ ਜਵਾਨੀ ਹੁਣ ਟੁਰਨ ਲੱਗੀ ਏ ਤੇ ਸਾਡੀਆਂ ਸਰਕਾਰਾਂ ਸਾਨੂੰ ਮਾਰਨ ਲੱਗ ਗਈਆਂ ਨੇ। ਕਿਉਂ? ਵਾਹਿਗੁਰੂ ਦਾ ਕੰਮ ਏ, ਪਾਤਸ਼ਾਹ ਦਾ ਕੰਮ ਏ, ਕਿਸਾਨ ਹਰ ਇੱਕ ਦਾ ਮੂੰਹ ਭਰਦਾ। ਅਸੀਂ ਆਪਣੀਆਂ ਮੰਗਾਂ ਲੈਨੇ ਆ, ਜੇ ਸਾਡੇ ਮੰਗਾਂ ਤੇ ਵੀ ਕੁੱਟ ਸਾਨੂੰ ਪੈਣੀ ਏ ਤੇ ਫਿਰ ਇਹਦੇ ਤੋਂ ਵੱਡੀ ਕਿਵੇਂ ਦੀ ਸਰਕਾਰ ਦੀ ਬੇਵਰੂਪੀ ਗੱਲ ਹੈ। ਸਰਕਾਰ ਦੀ ਵਿਅੱਖ ਨਿੰਦਿਆ ਕਰਨੇ ਆ ਕਿ ਇਹ ਜਿਹੜੀ ਖੱਟੜ ਸਰਕਾਰ ਏ, ਇਹ ਅੱਜ ਸਾਡੇ ਤੇ ਵਾਰ ਕਰਦੀ ਪਈ ਏ। ਅਸੀਂ ਇਹੀ ਆਨੇ ਆ ਕਿ ਸਾਨੂੰ ਦਿੱਲੀ ਜਾਣ ਦਿਓ ਤੇ ਟੁਰ ਜਾਣਾ। ਜਿਨ੍ਹਾਂ ਅਰਦਾਸਾਂ ਕੀਤੀਆਂ ਨੇ ਵਾਹਿਗੁਰੂ ਦੇ ਅੱਗੇ, ਉਹ ਤੇ ਹਾਜ਼ਰ ਨਾਜ਼ਰ ਇੱਥੇ। ਉਹਨੇ ਇੱਕ ਮਿੰਟ ਲਾਉਣਾ ਵਾਹਿਗੁਰੂ ਨੇ, ਜਦੋਂ ਲੰਘੇ ਆ ਬਾਰਡਰ ਕੀ ਨੇ ਪਾਤਸ਼ਾਹ ਅੱਗੇ, ਇਹ ਕੁਛ ਵੀ ਨਹੀਂ, ਇੱਕ ਉਂਗਲੀ ਦੀ ਵੀ ਮਾਰ ਕੋਨੀ। ਜਦੋਂ ਪਾਤਸ਼ਾਹ ਆਪ ਖੜ ਕੇ ਨਾ ਵਿੱਚ ਆ ਕੇ, ਉਹ ਹਾਜ਼ਰ ਵੀ ਹੈ ਨਾਜ਼ਰ ਵੀ ਹੈ, ਤੇ ਇਹਨਾਂ ਕੋਲ ਰੁਕਿਆ ਨਹੀਂ ਜਾਣਾ। ਇਹਨਾਂ ਨੇ ਹੱਥ ਜੋੜ ਕੇ ਕਹਿਣਾ ਤੁਸੀਂ ਜਾਓ, ਸਾਨੂੰ ਹੁਣ ਛੱਡ ਦਿਓ।
ਜੀ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਸਾਡੇ ਨਾਲ ਗੱਲਬਾਤ ਕੀਤੀ। ਤੇ ਨਾਲ ਇਹ ਬਾਬਾ ਜੀ ਤੁਸੀਂ ਲੈ ਕੇ ਆਏ ਹੋ ਇੱਕ ਅਥਰੂ ਗੈਸ ਦਾ ਗੋਲਾ, ਸਬੂਤ ਦਿਖਾ ਦਈਏ, ਇਹ ਗੱਲ ਨਾ ਹੋਵੇ ਮਨ 'ਚ ਕਿ ਅਸੀਂ ਜਾਣਬੁੱਝ ਕੇ ਛੱਡੀ ਜਾਂਦੇ ਆ ਕਿ ਐਕਸਪਾਇਰ ਕੀਤੇ ਹੋਏ ਚਲਾਏ ਨੇ। ਆ ਤੁਸੀਂ ਇਹਦੇ ਤੇ ਮਿਤੀ ਦੇਖੋ, ਅੰਕਿਤ ਨੂੰ ਆਖੂੰਗਾ ਕਿ ਨੇੜੇ ਆ ਕੇ ਨਾ ਇੱਕ ਵਾਰ ਆਹ ਦਿਖਾ ਦਿੱਤਾ ਜਾਵੇ।
ਬਾਈ।
ਇੱਥੇ ਦੋ ਹਜ਼ਾਰ ਬਾਈ ਹੈ ਐਕਸਪਾਇਰੀ, ਈ ਐਕਸ ਪੀ ਲਿਖਿਆ ਹੋਇਆ ਨਾ, ਬਾਕੀ ਸਭ ਕੁਝ ਮਿਟਿਆ ਹੈ, ਈ ਐਕਸ ਪੀ ਪਿੱਛੇ ਬਾਈ। ਬਾਈ ਕਿਹੜਾ ਸਾਲ ਸੀ? ਬਾਈ ਇੱਕ ਸਾਲ ਤੋਂ ਪਹਿਲਾਂ ਲੰਘਿਆ ਹੋਇਆ ਸਾਲ ਹੈ, ਦੋ ਹਜ਼ਾਰ ਬਾਈ ਇਹਦੀ ਐਕਸਪਾਇਰੀ ਡੇਟ ਸੀ, ਜਿਹੜੀ ਇਹ ਇਧਰਲੇ ਪਾਸੇ ਕਿਸਾਨਾਂ ਨੂੰ ਇਹ ਦਿੱਤੇ ਜਾ ਰਹੇ ਨੇ ਅੰਨ ਦੇਣ ਦੇ ਬਦਲੇ ਦੇ ਵਿੱਚ। ਆ ਵੀ ਤੁਹਾਨੂੰ ਦਿਖਾ ਦਿੱਤਾ। ਤੇ ਇੱਕ ਹੋਰ ਭਾਈ ਸਾਹਿਬ ਆਏ ਨੇ ਸਾਡੇ ਕੋਲੇ, ਉਹਨਾਂ ਦੇ ਕੋਲ ਵੀ ਇੱਕ ਚੀਜ਼ ਹੈ। ਇਹ ਭਾਈ ਸਾਹਿਬ ਕਿੱਥੋਂ ਮਿਲੀ ਇਹ ਚੀਜ਼ ਤੁਹਾਨੂੰ, ਐਂ ਦੱਸੋ।
ਇਹ ਭਾਈ ਆਵੇ ਸਿਰ ਦੇ ਵਿੱਚੋਂ ਸ਼ਰਾ ਨਿਕਲਿਆ ਹੋਇਆ ਹੈ ਤੇ ਇੱਕ ਇੱਥੇ ਅੱਖ ਤੇ ਲੱਗਾ ਹੋਇਆ ਸੀ।
ਹੂੰ
ਅੱਖ ਤੋਂ ਮੈਂ ਨੱਪ ਕੇ ਉਸੇ ਵੇਲੇ ਕੱਢ ਦਿੱਤਾ ਸੀ ਤੇ ਇਹਦਾ ਪਤਾ ਨਹੀਂ ਸੀ ਲੱਗਾ।
ਹੂੰ ਜੀ।
ਇਹ ਹੁਣ ਮੈਂ ਡਾਕਟਰ ਸਾਹਿਬ ਤੋਂ ਕਢਵਾ ਕੇ ਆਇਆ ਏ।
ਹੂੰ
ਇਹ ਤੇ ਦੇਖ ਲਓ ਵੀ ਇਹ ਮਾਰੂ ਨੀਤੀਆਂ ਹੈ ਕਿ ਨਹੀਂ ਹੈ।
ਬਿਲਕੁਲ।
ਇਹ ਮਾਰੂ ਨੀਤੀਆਂ, ਇਹ ਸਿੱਧਾ ਹਿੱਟ ਕਰ ਰਹੇ ਹੈ। ਗੋਲੀ ਚਲਾਣੀ ਹੈ, ਪੈਰੋਂ 'ਤੇ ਚਲਾਓ, ਸਿੱਧਾ ਸਿਰ 'ਤੇ ਚਲਾਣਾ ਕਿੱਥੋਂ ਲੱਗਾ।
ਹੂੰ ਇਹੀ ਜੇ ਤੁਹਾਡੀ ਅੱਖ 'ਚ ਲੱਗਿਆ ਹੁੰਦਾ ਤੁਹਾਡੀ ਵਿਜ਼ੀਬਿਲਟੀ ਗਈ ਸੀ।
ਅਸੀਂ ਤਾਂ ਅੱਗੇ ਹੀ ਅੰਨੇ ਹੋਏ ਫਿਰਦੇ ਆ, ਨਾ ਅੰਨੇ ਕੀਤਾ ਹੋਇਆ ਸਰਕਾਰਾਂ ਨੇ ਤੇ ਹੋਰ ਕੀ ਆਨਾ ਕਰਨਾ ਸਾਨੂੰ। ਅਸੀਂ ਤਾਂ ਸਰਕਾਰਾਂ ਨੂੰ ਇਹ ਪੁੱਛਦੇ ਆ, ਸਾਡੀ ਖੇਤੀ ਦਾ ਮੁੱਲ ਤੇ ਦੇ ਦਿਓ ਸਾਨੂੰ, ਹੋਰ ਤੇ ਤੁਸੀਂ ਕੁਝ ਦੇਣਾ ਨਹੀਂ।
ਹੂੰ ਹੂੰ ਆਹ ਦਿੱਤਾ ਜਾ ਰਿਹਾ।
ਅਸੀਂ ਵੱਖਵਾਦੀ ਤੇ ਕੋਈ ਨਹੀਂ, ਅੱਤਵਾਦੀ ਤੇ ਕੋਈ ਨਹੀਂ, ਅਸੀਂ ਇੱਕ ਕਿਸਾਨ ਆ ਯਾਰ, ਸਾਨੂੰ ਲੰਘਣ ਦਿਓ, ਸਾਡਾ ਅਧਿਕਾਰ ਆ। ਦਿੱਲੀ ਸਾਡੇ ਸਿਰੋਂ ਪਲ ਰਹੀ ਹੈ।
ਬਾਬਾ ਜੀ, ਇੱਕ ਚੀਜ਼ ਮੈਂ ਆਪਣੇ ਇੱਥੇ ਸਾਰੇ ਬਜ਼ੁਰਗ ਮੇਥੋਂ ਵੱਡੇ ਖੜੇ ਨੇ, ਸਾਰਿਆਂ ਦੇ ਨਾਲ ਆਪਾਂ ਗੱਲਬਾਤ ਕਰ ਚੁੱਕੇ ਆ ਤੇ ਹੁਣ ਵਾਈਂਡ ਅਪ ਕਰਦੇ ਹੋਏ ਮੈਂ ਇੱਕ ਚੀਜ਼ ਸਾਰੀ ਦੱਸਣਾ ਚਾਹੂੰਗਾ। ਇਹ ਇਕੱਲਾ ਪੰਜਾਬ ਜਾਂ ਹਰਿਆਣਾ ਜਾਂ ਭਾਰਤ ਦੇ ਵਿੱਚ ਅੰਦੋਲਨ ਨਹੀਂ ਚੱਲ ਰਿਹਾ, ਕਾਰਪੋਰੇਟਾਂ ਦੀਆਂ ਨੀਤੀਆਂ ਦੇ ਖਿਲਾਫ ਪੂਰੇ ਵਿਸ਼ਵ ਭਰ ਦੇ ਵਿੱਚ ਅੰਦੋਲਨ ਚੱਲ ਰਿਹਾ। ਜਦੋਂ ਕਿਸਾਨੀ ਅੰਦੋਲਨ ਪਿਛਲਾ ਸ਼ੁਰੂ ਹੋਇਆ ਸੀ, ਉਸ ਵੇਲੇ ਵੀ ਇੱਕ ਕਿਸਾਨੀ ਅੰਦੋਲਨ ਚੱਲਿਆ ਬਾਹਰਲੇ ਮੁਲਕ ਦੇ ਵਿੱਚ, ਨਾਮ ਉਹਦਾ ਮੇਰੇ ਮਾਈਂਡ 'ਚੋਂ ਫਿਲਹਾਲ ਦੇ ਲਈ ਸਲਿੱਪ ਹੋ ਗਿਆ, ਉਹ ਜ਼ਰੂਰ ਕਨਫਰਮ ਕਰ ਦਾਂਗੇ। ਉਸ ਵੇਲੇ ਸੰਸਦ ਦੇ ਵਿੱਚ ਟਰੈਕਟਰ ਤੱਕ ਉਹਨਾਂ ਕਿਸਾਨਾਂ ਨੇ ਵਾੜ ਦਿੱਤੇ ਸੀ। ਯੂਰਪ ਦੇ ਵਿੱਚ ਪਿਛਲੇ ਦੋ ਮਹੀਨਿਆਂ ਤੋਂ ਯੂਰਪ ਦੇ ਵਿੱਚ ਪੰਜਾਹ ਸੱਠ ਕੰਟਰੀਆਂ ਆਉਂਦੀਆਂ ਨੇ, ਯੂਰਪ ਦੇ ਵਿੱਚ ਨੀਤੀਆਂ ਦੇ ਖਿਲਾਫ ਕਿਸਾਨ ਨੇ ਜਿਹੜੇ ਸਾਡੀ ਇੱਥੇ ਪੰਜਾਬ, ਹਰਿਆਣੇ ਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਵਾਂਗੂ ਉੱਥੇ ਵੀ ਕਾਰਪੋਰੇਟਾਂ ਦੀਆਂ ਨੀਤੀਆਂ ਦੇ ਖਿਲਾਫ ਕਿਸਾਨ ਵੱਡਾ ਪ੍ਰਦਰਸ਼ਨ ਕਰ ਰਹੇ ਹੈ, ਜੋਰਾਂ ਸ਼ੋਰਾਂ ਦੇ ਨਾਲ ਪ੍ਰਦਰਸ਼ਨ ਕਰ ਰਹੇ ਹੈ। ਇਹ ਕੋਈ ਭਾਰਤ ਸਰਕਾਰ ਦੇ ਨਾਲ ਆਪਾਂ ਕਹਿ ਸਕੀ ਕਹਿ ਦਈਏ ਕਿ ਇੱਥੇ ਤੱਕ ਦਾ ਮਸਲਾ ਨਹੀਂ ਹੈ, ਇਹ ਬਹੁਤ ਵੱਡੇ ਪੱਧਰ ਤੇ ਪਹੁੰਚ ਚੁੱਕਿਆ ਹੈ। ਨਿਊ ਵਰਲਡ ਆਰਡਰ ਹੈ ਜਿਹੜਾ, ਉਸੇ ਦੇ ਸਬੰਧ ਦੇ ਵਿੱਚ ਪਹਿਲਾਂ ਕੋਵਿਡ ਆਇਆ, ਉਸੇ ਦੇ ਸਬੰਧ ਦੇ ਵਿੱਚ ਵੈਕਸੀਨੇਸ਼ਨ ਹੋਈ, ਉਸੇ ਦੇ ਸਬੰਧ ਦੇ ਵਿੱਚ ਸਰਵੀਕਲ ਕੈਂਸਰ ਦੀ ਵੈਕਸੀਨੇਸ਼ਨ ਹੈ ਜਿਹੜੀ ਛੋਟੀਆਂ-ਛੋਟੀਆਂ ਬੱਚੀਆਂ ਦੀ, ਉਹ ਵੀ ਹੋਣ ਜਾ ਰਹੀ ਹੈ। ਉਸੇ ਦੇ ਸਬੰਧ ਦੇ ਵਿੱਚ ਇਹ ਸਾਰੇ ਜਿਹੜੇ ਕਿਸਾਨ ਨੇ ਇਹਨਾਂ ਨੂੰ ਪਰਤਾੜਿਆ ਜਾ ਰਿਹਾ। ਇਹਨਾਂ ਦੇ ਕੋਲ ਜੋ ਵੀ ਪੂੰਜੀ ਹੈ ਉਹ ਸਾਰੀ ਦੀ ਸਾਰੀ ਇਕੱਠੀ ਕਰਕੇ ਕਾਰਪੋਰੇਟ ਆਪਣੇ ਹੱਥਾਂ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਉਹਨਾਂ ਲੋਕਾਂ ਦਾ ਭੁਲੇਖਾ ਜ਼ਰੂਰ ਕੱਢਣਾ ਚਾਹੁੰਦੇ ਆ ਜਿਹੜੇ ਕਹਿੰਦੇ ਆ ਕਿ ਤੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦਾ ਅੰਦੋਲਨ ਹੈ, ਇਹ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦਾ ਅੰਦੋਲਨ ਹੈ ਜਾਂ ਫਿਰ ਇਕੱਲੇ ਭਾਰਤ ਦੇ ਕਿਸਾਨਾਂ ਦਾ ਅੰਦੋਲਨ ਨਹੀਂ ਹੈ। ਇਹ ਜਿਹੜੀ ਅੱਗ ਹੈ ਇਹ ਪੂਰੇ ਵਿਸ਼ਵ ਦੇ ਵਿੱਚ ਸੁਲਗਦੀ ਪਈ ਹੈ ਤੇ ਜੇਕਰ ਇਸ ਅੱਗ ਨੂੰ ਨਾ ਠੱਲਿਆ ਗਿਆ ਤਾਂ ਆਉਣ ਵਾਲਾ ਸਮਾਂ ਗਰੀਬਾਂ ਵਾਸਤੇ, ਕਿਸਾਨਾਂ ਵਾਸਤੇ, ਦੱਬੇ ਕੁਚਲੇ ਲੋਕਾਂ ਵਾਸਤੇ ਬੜਾ ਮਾੜਾ ਹੋਊਗਾ। ਕੈਮਰਾ ਪਰਸਨ ਅੰਕਿਤ ਤੇ ਪ੍ਰਵੀਨ ਦੇ ਨਾਲ ਮੈਂ ਇੰਦਰਜੀਤ ਸਿੰਘ ਚਹਿਲ, Sky News Punjab, Shambhu border.